ਗਿਆਸਪੁਰਾ ਸਾਹਿਬ ਜੀ, ਆਓ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਸਪੀਕਰ ਸਾਹਿਬ, ਕੱਲ ਬਾਜਵਾ ਜੀ ਨੇ ਬੜੀ ਅਪਮਾਨਜਨਕ ਤੇ ਆਪੱਤੀਜਨਕ ਗੱਲ ਕਹੀ ਹੈ। ਮੈਂ ਦੱਸਣਾ ਚਾਹੁੰਦਾ, ਬੜੀ ਇੰਪੋਰਟੈਂਟ ਗੱਲ ਹੈ ਕਿ ਜੋ ਸਾਡੇ ਸੰਤ ਸੀਚੇਵਾਲ ਜੀ ਹੈ, ਸੰਤ ਸੀਚੇਵਾਲ ਜੀ ਨਾਲ ਇਹਨਾਂ ਨੂੰ ਇਤਰਾਜ਼ ਹੋ ਸਕਦਾ ਸਪੀਕਰ ਸਾਹਿਬ?
ਆਪਾਂ ਜਦੋਂ ਗੱਲ ਹੋ ਗਈ ਹੈ,
ਸਰ, ਸੰਤ ਸੀਚੇਵਾਲ ਜੀ ਨਾਲ ਇਹਨਾਂ ਨੂੰ ਇਤਰਾਜ਼ ਹੋ ਸਕਦਾ, ਪਰ ਜਿਹੜੇ ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਕਾਲੀ ਬੇਈ,
ਚਲੋ ਹੁਣ ਸੁਣ ਲਓ, ਸੁਣ ਲਓ, Let him speak. ਤੁਸੀਂ ਜਵਾਬ ਦੇ ਦਿਓ, ਤੁਸੀਂ ਜਵਾਬ ਦੇ ਦਿਓ।
ਜਿਹਦੇ ਵਿੱਚ ਗੁਰੂ ਸਾਹਿਬ ਹਰ ਰੋਜ਼ ਕਾਲੀ ਬੇਈ ਦੇ ਵਿੱਚ ਇਸ਼ਨਾਨ ਕਰਦੇ ਰਹੇ ਆ।
ਬਾਜਵਾ ਸਾਹਿਬ, ਤੁਸੀਂ ਬੈਠੋ, ਜਵਾਬ ਦੇ ਦਿਓ, ਤੁਸੀਂ ਜਵਾਬ ਦੇ ਦਿਓ।
ਅਸੀਂ ਸਿੱਖ ਹੁੰਦੇ ਆ ਤੇ ਸਾਡੀ ਆਸਥਾ ਗੁਰੂ ਸਾਹਿਬ, ਜਿੱਥੇ ਜਾਏ ਬਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਜਿੱਥੇ ਗੁਰੂ ਸਾਹਿਬ ਦੇ ਚਰਨ ਪਏ ਨੇ ਉਹ ਸਾਡੇ ਲਈ ਪਵਿੱਤਰ ਨੇ, ਉਹ ਸਾਡੇ ਲਈ ਪੂਜਣਯੋਗ ਨੇ।
ਜੇ ਉਹ ਕੋਈ ਗੱਲ ਕਰਦੇ, ਤੁਸੀਂ ਬੈਠ ਜਾਓ। ਤੁਹਾਨੂੰ ਸਾਰਿਆਂ ਨੂੰ ਜ਼ੀਰੋ ਆਵਰ ਦੇਵਾਂਗੇ, ਬੈਠੋ। All of you will get zero hour.
ਜਿੱਥੇ ਗੁਰੂ ਸਾਹਿਬ ਨੇ ਆਪਣੇ ਚਰਨ ਪਾਏ ਨੇ ਉਹਨਾਂ ਨੂੰ ਅਸੀਂ ਨਤਮਸਤਕ ਹੁੰਨੇ ਆ, ਅਸੀਂ ਗੁਰੂ ਘਰ ਜਾਂਦੇ ਆ ਸਪੀਕਰ ਸਾਹਿਬ। ਤਾਂ ਅਸੀਂ
ਮੈਂ ਤੁਹਾਨੂੰ ਜੋ ਤੁਸੀਂ ਕਹਿਣਾ ਤੁਹਾਨੂੰ ਕਹਿਣ ਲਈ ਮੌਕਾ ਮਿਲੂਗਾ, ਬੈਠੋ। ਨਹੀਂ, ਮੈਂ ਮੈਂਬਰ ਨੂੰ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਕੀ ਬੋਲਣਾ ਕੀ ਨਹੀਂ ਬੋਲਣਾ। No, I can't. No, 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 no. ਤੁਹਾਨੂੰ ਸਮਾਂ ਮਿਲਦਾ। ਮੈਨੂੰ ਇਹ ਲੱਗਦਾ ਵੀ ਜਦੋਂ ਵੀ ਕੋਈ ਮਾਨਯੋਗ ਮੈਂਬਰ ਕੋਈ ਆਪਣੀ ਗੱਲ ਕਰਨਾ ਚਾਹੁੰਦਾ ਤਾਂ ਉਹਨੂੰ ਕਰ ਲੈਣ ਦੇਣੀ ਚਾਹੀਦੀ ਹੈ। ਜੇ ਸਾਡੇ ਦੇਸ਼ ਦੇ ਵਿੱਚ ਅਸੀਂ ਕੋਈ ਕਿਸੇ ਸੰਤ ਮਹਾਤਮਾ ਦਾ ਸਨਮਾਨ ਨਹੀਂ ਰੱਖ ਸਕਦੇ ਤੇ ਆਪਾਂ ਨੂੰ ਮੇਰਾ ਖਿਆਲ ਹੈ ਇਸ ਤੋਂ ਮਾੜੀ ਗੱਲ ਵੀ ਕੋਈ ਨਹੀਂ ਹੋ ਸਕਦੀ। ਸੋ ਸੰਤ ਸੀਚੇਵਾਲ ਜੀ ਬਾਰੇ ਜੇ ਤੁਹਾਨੂੰ ਕੋਈ ਇਤਰਾਜ਼ ਸੀ, ਤੁਸੀਂ ਕਹਿਤਾ, ਤੇ ਉਹਨਾਂ ਨੂੰ ਉਹਨਾਂ ਬਾਰੇ ਕੋਈ ਪੋਜ਼ਿਟਿਵ ਗੱਲਾਂ ਕਰਨੀਆਂ ਚਾਹੁੰਦੇ ਆ ਤੇ ਕਰ ਲੈਣ ਦੀ ਆਪਾਂ। ਆਪਣੇ ਕੋਲ ਟਾਈਮ ਹੈ, we have ample time, ਕੋਈ ਗੱਲ ਨਹੀਂ। ਉਹ ਸੰਤ ਵੀ ਨੇ ਜੀ। ਗਿਆਸਪੁਰਾ ਸਾਹਿਬ।
ਇਹ ਗੁਰੂ ਨਾਨਕ ਪਾਤਸ਼ਾਹ ਨੂੰ ਗਲਤ ਬੋਲਣ ਵਾਲੇ ਪ੍ਰਤਾਪ ਸਿੰਘ ਬਾਜਵਾ ਸਿੱਖ ਪੰਥ ਤੋਂ ਮਾਫੀ ਮੰਗੇ, ਸਿੱਖ ਕੌਮ ਤੋਂ ਮਾਫੀ ਮੰਗੇ। ਪ੍ਰਤਾਪ ਬਾਜਵਾ ਸਿੱਖ ਕੌਮ ਤੋਂ ਮਾਫੀ ਮੰਗੇ। ਪ੍ਰਤਾਪ ਬਾਜਵਾ ਸਿੱਖ ਕੌਮ ਤੋਂ ਮਾਫੀ ਮੰਗੇ।